ਜੇਕਰ ਡਰ ਕੇ ਭੱਜ ਗਏ ਮੌਤ ਤੋਂ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਮੌਤ ਅਟਲ ਸੱਚਾਈ ਹੈ, ਮੌਤ ਨੇ ਆਉਣਾ ਹੀ ਆਉਣਾ ਹੈ। ਜੇ ਕੌਮ ਦੀ ਖਾਤਰ, ਧਰਮ ਦੀ ਖਾਤਰ, ਅਣਖ ਦੀ ਖਾਤਰ ਦੁਸ਼ਮਣ ਨਾਲ ਜੂਝ ਕੇ ਸ਼ਹੀਦ ਹੋ ਗਏ, ਗੁਰੂ ਦੀ ਗੋਦ ਵਿੱਚ ਜਾ ਕੇ ਬੈਠੋਗੇ। ਤੇ ਜੇ ਡਰ ਕੇ ਭੱਜ ਗਏ, ਫੇਰ ਗਦਾਰੀ ਵਾਲਾ ਕਲੰਕ ਮੱਥੇ ਵਿੱਚ ਲੱਗ ਜਾਵੇਗਾ, ਕਿਉਂਕਿ ਇਤਿਹਾਸ ਕਦੇ ਕਿਸੇ ਨੂੰ ਮਾਫ ਨਹੀਂ ਕਰਦਾ। ਇਤਿਹਾਸ ਨੇ ਹਮੇਸ਼ਾ ਗਦਾਰ ਨੂੰ ਗਦਾਰ ਆਖਿਆ ਤੇ ਦੇਸ਼ ਭਗਤ ਨੂੰ ਦੇਸ਼ ਭਗਤ ਆਖਿਆ। ਜਿਹੜੇ ਕੌਮ ਦੀ ਖਾਤਰ, ਧਰਮ ਦੀ ਖਾਤਰ, ਅਣਖ ਦੀ ਖਾਤਰ ਕੁਰਬਾਨੀ ਕਰਦੇ ਆ, ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਸ਼ਹੀਦੀ ਦਾ ਰੁਤਬਾ ਮਿਲਦਾ। ਸ਼ਹੀਦੀ ਦਾ ਰੁਤਬਾ, ਸ਼ਹੀਦੀ ਦਾ ਰੁਤਬਾ ਪ੍ਰਾਪਤ ਕਰਨ ਵਾਸਤੇ ਬੜੀ ਭਗਤੀ ਕਰਨੀ ਪੈਂਦੀ ਹੈ। ਸ਼ਹੀਦੀ ਦਾ ਰੁਤਬਾ ਪ੍ਰਾਪਤ ਕਰਨ ਵਾਸਤੇ ਬੜਾ ਸਿਮਰਨ ਕਰਨਾ ਪੈਂਦਾ, ਬੜੀ ਤਪੱਸਿਆ ਕਰਨੀ ਪੈਂਦੀ ਹੈ। ਫੇਰ ਸ਼ਹੀਦੀ ਦੀ ਦਾਤ ਝੋਲੀ ਵਿੱਚ ਪੈਂਦੀ ਹੈ। ਉਹ ਭਾਗਾਂ ਵਾਲੇ ਜੀਵ ਹੁੰਦੇ ਆ, ਕਰਮਾਂ ਵਾਲੇ ਜੀਵ ਹੁੰਦੇ ਆ, ਜਿਨ੍ਹਾਂ ਦੀ ਝੋਲੀ ਵਿੱਚ ਸ਼ਹੀਦੀ ਦੀ ਦਾਤ ਪੈਂਦੀ ਹੈ। ਤੇ ਜੇ ਡਰ ਕੇ ਭੱਜ ਗਏ, ਫਿਰ ਮੱਥੇ ਵਿੱਚ ਗਦਾਰੀ ਵਾਲਾ ਕਲੰਕ ਲੱਗ ਜੂਗਾ, ਜਿਹੜਾ ਰਹਿੰਦੀ ਦੁਨੀਆ ਤੱਕ ਰਹਿਣਾ ਨਹੀਂ। ਇਤਿਹਾਸ ਮਾਫ ਨਹੀਂ ਕਰਦਾ। ਸ਼ਾਇਰ ਨੇ ਬਹੁਤ ਸੋਹਣਾ ਲਿਖਿਆ ਹੈ, ਉਹ ਕਹਿੰਦਾ ਆਵੇ ਬਾਸ਼ਨਾ ਧਰਤੀ ਦੀ ਹਿੱਕ ਵਿੱਚੋਂ, ਆਵੇ ਬਾਸ਼ਨਾ ਧਰਤੀ ਦੀ ਹਿੱਕ ਵਿੱਚੋਂ, ਜਿੱਥੇ ਰੱਤ ਸ਼ਹੀਦਾਂ ਦੀ ਡੁੱਲ ਜਾਂਦੀ, ਛਾਤੀ ਤਾਣ ਚਟਾਨ ਦੇ ਵਾਂਗ ਖੜਦੇ, ਜਦੋਂ ਜ਼ੁਲਮ ਹਨੇਰੀ ਝੁੱਲ ਜਾਂਦੀ।
ਬਹੁਤ ਅੱਛੇ।
ਕੀ ਕਹਿਣਾ ਤੇ ਕੀ ਬਸ ਨਹੀਂ ਕਹਿਣਾ, ਹੋਣੀ ਆਣ ਸਿੰਘਾਂ ਕੋਲੇ ਭੁੱਲ ਜਾਂਦੀ। ਓਏ ਨਾਮ ਰੋਸ਼ਨ ਸ਼ਹੀਦਾਂ ਦੇ ਜੱਗ ਉੱਤੇ ਬੱਤੀ ਹੋ ਗਦਾਰਾਂ ਦੀ ਗੁੱਲ ਜਾਂਦੀ।
ਡਰ ਕੇ ਭੱਜ ਗਏ ਮੌਤ ਤੋਂ ਤਾਂ ਦੁਨੀਆ ਕਹੂ ਗਦਾਰ ਧੌਣ ਉੱਡੀ ਉਹਨਾਂ ਦੀ ਜੱਗ ਤੇ। ਧੌਣ ਉੱਡੀ ਉਹਨਾਂ ਦੀ ਜੱਗ ਤੇ ਜਿਹੜੇ ਜਾਨ ਅੰਨੀ ਵਾਰ ਪਿੰਦਰ ਭਗਤੇ ਆਇਆ ਸੰਤ ਜੀ। ਪਿੰਦਰ ਭਗਤੇ ਆਇਆ ਸੰਤ ਜੀ ਕਰਦੇ ਯੋਧਿਆਂ ਤਾਈਂ ਤਿਆਰ ਕਰਦੇ, ਯੋਧਿਆਂ ਤਾਈਂ ਤਿਆਰ।
ਲੱਖ ਲੱਖ ਵਾਰ ਸ਼ੁਕਰ ਧੰਨ ਗੁਰੂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੀ ਯੋਗ ਛਤਰ ਛਾਇਆ ਹੇਠ ਅਸੀਂ ਤੁਹਾਡੇ ਰੱਬ ਵਰਗੇ ਸਰੋਤਿਆਂ ਦੇ ਦਰਸ਼ਨ ਕਰ ਰਹੇ ਹਾਂ। ਬਹੁਤ ਸਤਿਕਾਰਯੋਗ ਇੱਥੋਂ ਦੇ ਸੇਵਾਦਾਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੇਵਾਦਾਰ ਸਾਡੇ ਸਤਿਕਾਰਯੋਗ ਗ੍ਰੰਥੀ ਸਾਹਿਬਾਨ ਔਰ ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਸਾਰਾ ਪ੍ਰਬੰਧ ਬਹੁਤ ਸੋਹਣੇ ਢੰਗ ਨਾਲ ਚਲਾਇਆ ਹੈ, ਸਾਰੀ ਕਮੇਟੀ ਦਾ ਧੰਨਵਾਦ। ਜਿਹੜੇ ਅੱਜ ਦੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾ ਰਹੇ ਹੈ, ਮੇਰੀ ਮੁਰਾਦ ਰਾਜਵਿੰਦਰ ਸਿੰਘ ਜੀ ਰੰਗੀਲਾ ਸਾਹਿਬ, ਜਿਹੜੇ ਇਸ ਪ੍ਰੋਗਰਾਮ ਨੂੰ ਟੈਲੀਕਾਸਟ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿਗੁਰ ਕਿਰਪਾ ਕਰਨ। ਧੰਨਵਾਦ ਗੁਰੂ ਕੀਆਂ ਪਿਆਰੀਆਂ ਸੰਗਤਾਂ ਦਾ, ਜਿਨ੍ਹਾਂ ਨੇ ਆਪਣੀਆਂ ਦਸਾਂ ਨੌਹਾਂ ਦੀਆਂ ਕਿਰਤ ਕਮਾਈਆਂ ਵਿੱਚੋਂ ਗੁਰੂ ਕੀਆਂ ਗੋਲਕਾਂ ਵਿੱਚ ਵੀ ਮਾਇਆ ਪਾਈ ਹੈ, ਟੋਕਰੀ ਵਿੱਚ ਵੀ ਮਾਇਆ ਪਈ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਾਰ ਸੇਵਾ ਚੱਲ ਰਹੀ ਹੈ, ਸਰੋਵਰ ਦੀ ਕਾਰ ਸੇਵਾ ਚੱਲ ਰਹੀ ਹੈ ਤੇ ਗੁਰੂ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਪੈਸੇ ਦੀ ਬੜੀ ਲੋੜ ਰਹਿੰਦੀ ਹੈ। ਗੁਰੂ ਸਾਹਿਬਾਂ ਦੀ ਸ਼ਾਨੋ ਸ਼ੌਕਤ ਵਿੱਚ ਵਾਧਾ ਕਰਨ ਵਾਸਤੇ ਸਾਨੂੰ ਮਹਿੰਗੀਆਂ ਤੋਂ ਮਹਿੰਗੀਆਂ ਵਸਤੂਆਂ ਖਰੀਦਣੀਆਂ ਪੈਂਦੀਆਂ ਗੁਰੂ ਸਾਹਿਬਾਂ ਦੀ ਸ਼ਾਨ ਕਾਇਮ ਕਰਨ ਲਈ, ਉਹ ਪੈਸੇ ਨਾਲ ਕੀਤੀ ਜਾਂਦੀ ਹੈ। ਇਸ ਕਰਕੇ ਮਾਇਆ ਵੱਧ ਤੋਂ ਵੱਧ ਗੁਰੂ ਘਰ ਵਿੱਚ ਭੇਜੋ, ਟੋਕਰੀ ਵਿੱਚ ਪਾਓ, ਗੋਲਕ ਵਿੱਚ ਪਾਓ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਕੌਮੀ ਪਰਵਾਨਿਆਂ ਨੂੰ ਇਕੱਤਰਿਤ ਕਰਕੇ ਬੰਗਾਲ ਦਿੱਤੀ ਤੇ ਉਹਨਾਂ ਮਹਾਨ ਸੂਰਵੀਰ ਯੋਧਿਆਂ ਨੇ ਵਿਸ਼ਵਾਸ ਦਿਵਾਇਆ, ਸੰਤ ਜੀ ਸਾਡੀ ਜਾਨ ਜਾਂਦੀ ਹੈ ਤਾਂ ਚਲੀ ਜਾਵੇ, ਅਸੀਂ ਧੋਖਾ ਨਹੀਂ ਦੇਵਾਂਗੇ, ਅਸੀਂ ਕੌਮ ਦੇ ਪਿੱਠ ਵਿੱਚ ਛੁਰਾ ਨਹੀਂ ਮਾਰਾਂਗੇ, ਅਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਨਾਲ ਲੜ ਮਰ ਕੇ ਸ਼ਹੀਦੀਆਂ ਪ੍ਰਾਪਤ ਕਰਾਂਗੇ। ਉਧਰੋਂ ਸਮੇਂ ਦੀਆਂ ਸਰਕਾਰਾਂ ਨੇ ਸ਼ਿਕੰਜਾ ਟਾਈਟ ਕੀਤਾ, ਸਮੇਂ ਦੀਆਂ ਸਰਕਾਰਾਂ ਨੇ ਸਕੰਜਾ ਟਾਈਟ ਕੀਤਾ ਹੈ, ਚਾਰ ਚੁਫੇਰਿਓਂ ਨਾਕਾਬੰਦੀ ਟਾਈਟ ਕਰ ਦਿੱਤੀ ਗਈ। ਉਸ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਹਮੇਸ਼ਾ ਕੀਰਤਨ ਚੱਲਦਾ ਸੀ, ਉਸ ਪਾਵਨ ਪਵਿੱਤਰ ਧਰਤੀ ਨੂੰ ਸਮੇਂ ਦੀਆਂ ਸਰਕਾਰਾਂ ਨੇ ਆਪਣੇ ਕਲਾਵੇ ਵਿੱਚ ਲੈ ਲਿਆ। ਚਾਰ ਚੁਫੇਰੋਂ ਘੇਰਾਬੰਦੀ ਕਰ ਦਿੱਤੀ, ਪਾਣੀ ਬੰਦ ਕਰ ਦਿੱਤਾ ਗਿਆ, ਬਿਜਲੀ ਬੰਦ ਕਰ ਦਿੱਤੀ ਗਈ। ਰਾਗੀ ਸਾਹਿਬਾਨ, ਗੁਰੂ ਘਰ ਦੇ ਕੀਰਤਨੀਏ, ਜਿਨ੍ਹਾਂ ਨੇ ਗੁਰੂ ਸਾਹਿਬਾਂ ਦੀ ਪਵਿੱਤਰ ਬਾਣੀ ਦਾ ਕੀਰਤਨ ਬੇਖੌਫ ਕੀਤਾ, ਲਗਾਤਾਰ ਬਹੱਤਰ ਘੰਟੇ ਉਸ ਅੱਖਾਂ ਤੋਂ ਮਨਾਖੇ ਰਾਗੀ ਸਿੰਘ ਨੇ ਕੀਰਤਨ ਕੀਤਾ ਗੁਰੂ ਦਰਬਾਰ ਦੇ ਵਿੱਚ। ਗੁਰਮੁਖ ਪਿਆਰਿਓ, ਸਮੇਂ ਦੀਆਂ ਸਰਕਾਰਾਂ ਦੀ ਗੋਲੀ ਲੱਗਣ ਨਾਲ
ਹੂੰ ਲਾਈਵ
ਉਹ ਸ਼ਹੀਦ ਹੋ ਗਏ, ਕਿਉਂਕਿ ਸਮੇਂ ਦੀਆਂ ਸਰਕਾਰਾਂ ਸੋਚਦੀਆਂ ਸੀ
ਇਹ ਇਹ ਇੱਥੋਂ ਨਹੀਂ ਨਾ ਸਿੱਧਾ ਆ ਰਿਹਾ, ਇਹ ਟੈਲੀਕਾਸਟ ਹੋ ਕੇ ਆ ਰਿਹਾ।
ਕਿ ਜਿਹੜੀਆਂ ਸੰਗਤਾਂ ਪਰਕਰਮਾ ਵਿੱਚ ਪਈਆਂ,
ਇੰਨਾ ਟਾਈਮ ਇਹ ਕਿਹੜਾ ਕੈਮਰੇ ਤੋਂ ਸਿੱਧਾ ਇਹਦੇ ਇਹ ਬ੍ਰੌਡਕਾਸਟ ਤੋਂ ਨੈਟ ਤੇ ਜਾਂਦਾ, ਉੱਥੋਂ ਆਉਂਦਾ ਤੁਹਾਡੇ,
ਇਹਨਾਂ ਉੱਪਰ ਟੈਂਕ ਚੜਾ ਕੇ, ਇਹਨਾਂ ਤੇ ਗੋਲੀਆਂ ਚਲਾਈਏ, ਇਹਨਾਂ ਨੂੰ ਖਤਮ ਕਰਕੇ ਅਸੀਂ ਬਹੁਤ ਵੱਡੀ ਜਿੱਤ ਪ੍ਰਾਪਤ ਕਰ ਲਈ ਹੈ।
ਉਨਾ ਕੁ ਟਾਈਮ ਲੈਂਦਾ ਇਹ।
ਕਿਉਂਕਿ ਉਸ ਸਮੇਂ ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੁਰਜ, ਸ਼ਾਂਤੀ ਦੇ ਸੋਮੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀ। ਗੁਰਮੁਖ ਪਿਆਰਿਓ, ਸੰਗਤਾਂ ਭਾਰੀ ਗਿਣਤੀ ਵਿੱਚ ਇਕੱਤਰਿਤ ਹੋਈਆਂ ਸਨ। ਪਰਕਰਮਾ ਦੇ ਵਿੱਚ ਕੋਈ ਦਾਦੀ ਮਾਂ ਆਪਣੇ ਪੋਤੇ ਨੂੰ ਲੈ ਕੇ ਸੁੱਤੀ ਪਈ ਹੈ, ਕੋਈ ਮਾਂ ਆਪਣੇ ਪੁੱਤਰ ਨੂੰ ਛਾਤੀ ਤੇ ਪਾ ਕੇ ਪਈ ਹੈ, ਕੋਈ ਭੈਣ ਆਪਣੇ ਵੀਰ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਪਈ ਹੈ। ਪਰ ਪਰਕਰਮਾ ਵਿੱਚ ਪਈਆਂ ਸੰਗਤਾਂ ਉੱਪਰ ਟੈਂਕ, ਤੋਪਾਂ ਤੇ ਗੋਲੀਆਂ ਨਾਲ ਹਮਲਾ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਸਮੇਂ ਦੀਆਂ ਸਰਕਾਰਾਂ ਨੇ ਇਹ ਸੋਚ ਲਿਆ ਸੀ ਕਿ ਅਸੀਂ ਬਹੁਤ ਵੱਡੀ ਜਿੱਤ ਪ੍ਰਾਪਤ ਕਰ ਲਈ ਹੈ। ਇਤਨਾ ਅਨਰਥ, ਇਤਨਾ ਕਹਿਰ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਹੋਇਆ, ਜਿਸ ਨੂੰ ਸੁਣ ਕੇ ਅੱਜ ਵੀ ਲੂੰ ਕੰਡੇ ਖੜੇ ਹੁੰਦੇ ਆ। ਗੁਰੂ ਪਿਆਰੇ, ਚਾਲੀ ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਸਾਨੂੰ ਉਹ ਦੁਖਾਂਤ ਆ ਜਿਹੜਾ ਉਹ ਭੁੱਲਦਾ ਨਹੀਂ। ਅੱਜ ਵੀ ਉਹ ਸਾਡੇ ਜ਼ਖਮ ਆ ਜਿਹੜੇ ਉਹ ਅੱਲੇ ਆ। ਭਾਵੇਂ ਪਿਛਲੇ ਦਿਨਾਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਕੌਮ ਦੇ ਉਸ ਮਹਾਨ ਯੋਧੇ ਨੂੰ ਸਾਡੇ ਸਮਾਜ ਦੇ ਲੋਕਾਂ ਨੇ ਸਹਿਯੋਗ ਦਿੱਤਾ ਹੈ। ਕੌਮ ਦੇ ਉਸ ਮਹਾਨ ਯੋਧੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਖਾਲਸਾ ਤੇ ਭਾਈ ਅਮਰ ਸਿੰਘ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਬਹੁਤ ਤੋਂ ਵੱਧ ਸਹਿਯੋਗ ਦੇ ਕੇ ਸਾਡੀਆਂ ਮਾਵਾਂ ਨੇ ਕਲਾਵੇ ਵਿੱਚ ਲੈ ਕੇ ਉਹਨੂੰ ਪਿਆਰ ਦਿੱਤਾ, ਸਾਡੀਆਂ ਮਾਵਾਂ ਨੇ ਉਹਨੂੰ ਪਿਆਰੇ ਵਿੱਚ ਪਿਆਰ ਕਲਾਵੇ ਵਿੱਚ ਲੈ ਕੇ ਅਸ਼ੀਰਵਾਦ ਦਿੱਤਾ, ਬੇਟਾ ਵਾਹਿਗੁਰੂ ਭਲੀ ਕਰੇਗਾ। ਤੇ ਇੱਕ ਪਹਿਲੀ ਵਾਰ ਹੈ ਚੋਣਾਂ ਦੇ ਵਿੱਚ ਗੰਨੇ ਦਾ ਜੂਸ ਤੇ ਠੰਡੇ ਜਲ ਦੀਆਂ ਛਬੀਲਾਂ, ਜਿਹੜੀ ਨਸ਼ੇ ਤੋਂ ਬਗੈਰ, ਪੈਸੇ ਤੋਂ ਬਗੈਰ ਚੋਣ ਲੜੀ ਗਈ ਹੈ, ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ। ਉਹਨਾਂ ਦੋ ਕੌਮੀ ਪਰਵਾਨਿਆਂ ਨੂੰ ਜਿੱਤਾਂ ਬਖਸ਼ੀਆਂ, ਪਰ ਇੱਕ ਪਾਸੇ ਚਾਰ ਜੂਨ ਨੂੰ ਰਿਜ਼ਲਟ ਆਇਆ, ਦੂਜੇ ਪਾਸੇ ਅਸੀਂ ਨੈਣਾਂ ਵਿੱਚੋਂ ਹੰਝੂ ਸੁੱਟ ਕੇ ਉਹਨਾਂ ਮਹਾਨ ਸੂਰਵੀਰ ਯੋਧਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਇੱਕੋ ਹੀ ਕਵਿਤਾ ਪੇਸ਼ ਕਰਕੇ ਅਸੀਂ ਤੁਹਾਤੋਂ ਖਿਮਾ ਦੇ ਜਾਚਕ ਹੋ ਜਾਣਾ। ਆਓ ਉਸ ਕੌਮ ਦੇ ਦਰਦ ਨੂੰ ਤੁਹਾਡੇ ਚਰਨਾਂ ਵਿੱਚ ਪੇਸ਼ ਕਰ ਰਹੇ ਹਾਂ, ਜਿਹੜੇ ਸ਼ਰਧਾ ਭਾਵਨਾ ਦੇ ਨਾਲ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਨਮਸਕਾਰ ਕਰਨ ਗਏ ਹੋਏ ਸਨ। ਸ਼ਹੀਦਾਂ ਨੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਸ਼ਰਧਾ ਦੇ ਫੁੱਲ ਭੇਟ ਕਰਨ ਗਏ ਹੋਏ ਸਨ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਸਾਰਿਆਂ ਤੋਂ ਛੋਟੀ ਉਮਰ ਦਾ ਸ਼ਹੀਦ ਮਨਪ੍ਰੀਤ ਸਿੰਘ ਖਾਲਸਾ, ਜਿਸ ਦੀ ਉਮਰ ਕੇਵਲ ਅਠਾਰਾਂ ਦਿਨ ਦੀ ਸੀ, ਅਠਾਰਾਂ ਦਿਨ ਦੀ। ਉਹ ਅਠਾਰਾਂ ਦਿਨ ਦੀ ਉਮਰ ਦੇ ਵਿੱਚ ਆਪਣੀ ਮਾਂ ਦਾ ਦੁੱਧ ਚੁੰਘ ਰਿਹਾ, ਮਾਤਾ ਪ੍ਰੀਤਮ ਕੌਰ ਦਾ ਦੁੱਧ ਚੁੰਘ ਰਿਹਾ, ਜ਼ਾਲਮ ਦਰਬਾਨਾਂ ਵੱਲੋਂ ਦਾਗੀ ਗੋਲੀ ਉਸ ਕੌਮੀ ਪਰਵਾਨੇ ਸਾਰਿਆਂ ਤੋਂ ਛੋਟੀ ਉਮਰ ਦੇ ਸ਼ਹੀਦ ਭਾਈ ਮਨਪ੍ਰੀਤ ਸਿੰਘ ਦੇ ਲੱਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਸ਼ਹੀਦ ਹੋ ਗਿਆ। ਹੋਰ ਅਨੇਕਾਂ ਮਾਵਾਂ ਭੈਣਾਂ ਨੂੰ ਸ਼ਹੀਦ ਕੀਤਾ ਸਮੇਂ ਦੀਆਂ ਸਰਕਾਰਾਂ ਨੇ। ਉਹਨਾਂ ਦਰਦਨਾਕ ਲੈਣਾਂ ਨੂੰ ਢਾਡੀ ਜਥਾ ਸੰਗਤਾਂ ਦੇ ਚਰਨਾਂ ਵਿੱਚ ਹੈ। ਆਓ ਕਹਿ ਰਹੇ ਵੀ।
ਸਾਨਾ ਉੱਨੀ ਸੌ ਚੁਰਾਸੀ ਦਿਨ ਜੂਨ ਨੂੰ, ਸਾਨਾ ਉੱਨੀ ਸੌ ਚੁਰਾਸੀ ਤਿੰਨ ਜੂਨ ਨੂੰ, ਮੱਥੇ ਦੀਆਂ ਲਾ ਦਿੱਤੀਆਂ ਤਕਦੀਰਾਂ।
ਸਾਨਾ ਉੱਨੀ ਸੌ ਚੁਰਾਸੀ ਤਿੰਨ ਜੂਨ ਨੂੰ ਦਿੱਤਾ ਜ਼ਾਲਮਾਂ ਨੇ ਕਹਿਰ ਮਾਜੀ। ਹੋ ਜਿੱਥੇ ਪੜ੍ਹੀ ਦੀ ਹਮੇਸ਼ਾ ਬਾਣੀ ਗੁਰੂ ਦੀ। ਹੋ ਜਿੱਥੇ ਪੜ੍ਹੀ ਦੀ ਹਮੇਸ਼ਾ ਬਾਣੀ ਗੁਰੂ ਜੀ, ਦਿੱਤੀ ਉਸ ਜਗ੍ਹਾ ਚੱਕ ਦੀਪਦਾਂ ਜੀ। ਖੌਫ ਰੱਬ ਦਾ ਭੁਲਾ ਕੇ ਸਰਕਾਰ ਨੇ। ਖੌਫ ਰੱਬ ਦਾ ਭੁਲਾ ਕੇ ਸਰਕਾਰ ਨੇ, ਉਹ ਦਿੱਤਾ ਘਰ ਘਰ ਹਮਲਾ ਕਰਾ ਜੀ। ਪਈਆਂ ਸੰਗਤਾਂ ਚੋਂ ਵਿੱਚ ਦਰਬਾਰ ਦੇ। ਪਈਆਂ ਸੰਗਤਾਂ ਚੋਂ ਵਿੱਚ ਦਰਾਂ ਦੇ।